ਨੰਗਲ ਦੇ ਅਜੋਲੀ ਮੋੜ ਸਥਿਤ ਪ੍ਰਾਈਮੋ ਕੈਮੀਕਲ ਲਿਮਿਟਿਡ ਫੈਕਟਰੀ ਨੇ ਵਾਤਾਵਰਨ ਦੀ ਸ਼ੁੱਧਤਾ ਦੇ ਮਕਸਦ ਤਹਿਤ ਪਲਾਂਟੇਸ਼ਨ ਡੇ ਨਾਂ ਨਾਲ ਇੱਕ ਨਵਾਂ ਉਪਰਾਲਾ ਸ਼ੁਰੂ ਕੀਤਾ ਹੈ, ਜਿਸ ਦੀ ਸ਼ੁਰੂਆਤ ਫੈਕਟਰੀ ਦੀ ਸਮੁੱਚੀ ਮੈਨੇਜਮੈਂਟ ਵੱਲੋਂ ਫੈਕਟਰੀ ਦੇ ਅੰਦਰ ਵੱਖ-ਵੱਖ ਕਿਸਮ ਦੇ ਬੂਟੇ ਲਗਾ ਕੇ ਕੀਤੀ ਗਈ। ਵਧੇਰੇ ਜਾਣਕਾਰੀ ਦਿੰਦਿਆਂ ਫੈਕਟਰੀ ਦੇ ਮੁੱਖ ਅਧਿਕਾਰੀ ਰਣਜੀਤ ਸਿੰਘ ਮਰਵਾਹਾ ਨੇ ਕਿਹਾ, ਵਾਤਾਵਰਨ ਦੀ ਸ਼ੁੱਧਤਾ ਦੇ ਮਕਸਦ ਤਹਿਤ ਫੈਕਟਰੀ ਵੱਲੋਂ ਪਲਾਂਟੇਸ਼ਨ ਡੇ ਦੇ ਨਾਂ ਨਾਲ ਇੱਕ ਨਵਾਂ ਉਪਰਾਲਾ ਸ਼ੁਰੂ ਕੀਤਾ ਗਿਆ ਹੈ, ਜਿਸ ਤਹਿਤ ਹਰ ਸਾਲ ਵੱਖ-ਵੱਖ ਕਿਸਮ ਦੇ ਬੂਟੇ ਲਗਾਏ ਜਾਣਗੇ, ਜਿਸ ਦੀ ਸ਼ੁਰੂਆਤ ਅੱਜ ਫੈਕਟਰੀ ਦੇ ਅੰਦਰ ਹੀ ਦੋ ਸੌ ਬੂਟੇ ਲਗਾ ਕੇ ਕੀਤੀ ਗਈ ਤੇ ਆਉਣ ਵਾਲੇ ਦਿਨਾਂ ਵਿੱਚ ਉਹ ਹੋਰ ਵੀ ਪੌਦੇ ਲਗਾਏ ਜਾਣਗੇ। ਇਸ ਮੌਕੇ ਫੈਕਟਰੀ ਦੇ ਅੰਦਰ ਲੰਗਰ ਦਾ ਆਯੋਜਨ ਵੀ ਕੀਤਾ ਗਿਆ। ਪੀਬੀ ਪ੍ਰਾਈਮ ਅਪਡੇਟ ਦੇ ਲਈ ਗਗਨ ਭੰਬਰਾ ਦੀ ਰਿਪੋਰਟ।
ਹਾਂਜੀ, ਇਹ ਪ੍ਰਾਈਮੋ ਕੈਮੀਕਲ ਲਿਮਿਟਿਡ ਵੱਲੋਂ ਅਸੀਂ ਇਹ ਉਪਰਾਲਾ ਸ਼ੁਰੂ ਕੀਤਾ ਹੈ, P C L plantation day on thirty first of July every year। ਅਸੀਂ ਇਹ ਚੀਜ਼ ਨੂੰ ਐਨਵਾਇਰਮੈਂਟ ਨੂੰ ਮੱਦੇ ਰੱਖਦੇ ਹੋਏ ਅਸੀਂ ਇਹਨੂੰ ਡਰਾਈਵ ਸ਼ੁਰੂ ਕੀਤੀ ਹੈ ਔਰ ਇਹ ਸਾਡਾ ਉਪਰਾਲਾ ਹਰ ਸਾਲ ਇਸ ਦਿਨ ਨੂੰ ਅਸੀਂ ਕਰਦੇ ਰਵਾਂਗੇ। ਇਹ ਸਾਡੇ ਤਕਰੀਬਨ ਦੋ ਸੌ ਕੁ ਬੂਟਾ ਅੱਜ ਅਸੀਂ ਲਾਇਆ ਔਰ ਸਾਡਾ ਇਹ ਹੈ ਕਿ ਇਸ ਹਫਤੇ ਦੇ ਅੰਦਰ ਅੰਦਰ, ਵਿਦਇਨ ਵਨ ਵੀਕ, ਅਸੀਂ ਇਹਨੂੰ ਘੱਟ ਤੋਂ ਘੱਟ ਪੰਜ ਛੇ ਸੌ ਬੂਟਾ ਜ਼ਰੂਰ ਲਾਵਾਂਗੇ ਔਰ ਅਸੀਂ ਇਹ ਹੁਣ ਡਰਾਈਵ ਕਰਦੇ ਰਹਾਂਗੇ। ਮਤਲਬ ਅਲਟੀਮੇਟਲੀ ਸਾਡਾ ਦੋ ਕੁ ਹਜ਼ਾਰ ਬੂਟਾ ਲਾਉਣ ਦਾ ਇੱਕ ਟਾਰਗੇਟ ਹੈ। ਇਹ ਅਸੀਂ ਫੈਕਟਰੀ ਦੇ ਪਹਿਲੇ ਅਸੀਂ ਲਾ ਰਹੇ ਹਾਂ, ਫਿਰ ਅਸੀਂ ਆਲੇ ਦੁਆਲੇ ਵੀ ਇਹ ਇਹ ਡਰਾਈਵ ਨੂੰ ਕੰਟੀਨਿਊ ਕਰਾਂਗੇ। ਅਸੀਂ ਇਹ ਲਾਇਆ ਜੀ ਜਿਹੜਾ ਸਾਡੇ ਨਵੇਂ ਪਲਾਂਟੇਸ਼ਨ ਏਰੀਆ ਗ੍ਰੀਨ ਬੈਲਟ ਅਸੀਂ ਹੁਣ ਨਵੀਂ ਬਣਾਈ ਹੈਗੀ ਹੈ। ਜਿਹੜੇ ਸਾਡੇ ਦੋ ਨਵੇਂ ਪਲਾਂਟ ਆਏ, ਐਲੂਮੀਨੀਅਮ ਕਲੋਰਾਈਡ ਪਲਾਂਟ ਪਲਾਂਟ ਔਰ ਸਟੇਬਲ ਬਲੀਚਿੰਗ ਪਾਊਡਰ ਪਲਾਂਟ, ਇਹਨਾਂ ਦੋਨਾਂ ਪਲਾਂਟਾਂ ਦੇ ਵਿਚਕਾਰ ਅਸੀਂ ਨਵਾਂ ਏਰੀਆ ਤਿਆਰ ਕੀਤਾ ਹੈ। ਉੱਥੇ ਹੀ ਸਾਰੇ ਵ੍ਰਿਕਸ਼ਾਰੋਪਣ ਕੀਤਾ ਗਿਆ ਹੈ ਔਰ ਕੰਪਨੀ ਦਾ ਉੱਚ ਅਧਿਕਾਰੀ ਵੀ ਸਾਰੇ ਆਏ ਸੀਗੇ, ਸਾਡੇ ਮਾਨਨੀय ਐਮਡੀ ਸਾਹਿਬ, ਚੇਅਰਮੈਨ ਸਾਹਿਬ, ਈਡੀ ਸਾਹਿਬ, ਹੋਰ ਕੰਪਨੀ ਦੇ ਜਿੰਨੇ ਅ, ਵੱਡੇ ਆਫਸਰਸ ਹੈਗੇ ਨੇ, ਸਾਰੇ ਆਏ ਸੀਗੇ ਔਰ ਹੈੱਡ ਆਫਿਸ ਤੋਂ ਵੀ ਸਾਰੇ ਸਾਡੇ ਕੁਲੀਗਸ ਜਿੰਨੇ ਵੀ ਸੀਗੇ, ਸਾਰੇ ਸੀਨੀਅਰ ਆਫਸਰਸ ਆਏ ਨੇ, ਸਾਰਿਆਂ ਨੇ ਇਹਦੇ 'ਚ ਹਿੱਸਾ ਲਿਆ ਔਰ ਸੀਨੀਅਰ ਮਤਲਬ ਚੇਅਰਮੈਨ ਸਾਹਿਬ ਦੇ ਔਰ ਐਮਡੀ ਸਾਹਿਬ ਦੀ ਔਰ ਈਡੀ ਸਾਹਿਬ ਦੀ ਮੈਡਮ ਵੀ ਨਾਲ ਆਈ ਸੀਗੇ ਇਸ ਮੌਕੇ ਤੇ, ਇਸ ਮੌਕੇ ਨੂੰ ਹੋਰ ਸੋ ਅੱਛਾ ਕਰਨ ਵਾਸਤੇ।
ਹਾਂਜੀ ਸਰ।
ਇਹਦੇ ਨਾਲ ਅਸੀਂ ਹੋਰ ਸਾਰੇ EMPLOYEES ਦੀ ਸੁੱਖ ਸ਼ਾਂਤੀ ਵਾਸਤੇ, ਕੰਪਨੀ ਦੇ ਅਦਾਰੇ ਵਾਸਤੇ ਸੁੱਖ ਸ਼ਾਂਤੀ ਵਾਸਤੇ, ਹੋਰ ਆਲੇ ਦੁਆਲੇ ਵਾਸਤੇ ਅਸੀਂ ਕੰਪਨੀ ਨੇ ਇੱਕ ਭੰਡਾਰਾ ਵੀ ਆਯੋਜਨ ਕੀਤਾ ਹੈ ਅੱਜ, ਜਿਹਦੇ ਵਿੱਚ ਵੱਧ ਚੜ੍ਹ ਕੇ ਸਾਰੇ EMPLOYEES ਨੇ ਔਰ ਚਾਹੇ ਉਹ ਪਰਮਨੈਂਟ ਹੋਣ, ਕੈਜੂਅਲ ਹੋਣ, ਔਰ ਫਲੋਟੈਕ ਦੇ ਵੀ EMPLOYEE ਸਾਰੇ ਆਏ, ਆਲੇ ਦੁਆਲੇ ਵੀ ਸਾਰੇ ਜਿਹੜੇ ਸਾਡੇ ਸਰਪੰਚ ਸਾਹਿਬਾਨ ਨੇ ਪਿੰਡਾਂ ਦੇ, ਉਹਨਾਂ ਨੂੰ ਵੀ ਅਸੀਂ ਆਮੰਤਰਿਤ ਕੀਤਾ ਹੈ। ਹੋਰ ਪੋਲਿਊਸ਼ਨ ਕੰਟਰੋਲ ਬੋਰਡ ਦੇ ਵੀ ਐਸਡੀਓ ਸਾਹਿਬ ਔਰ ਐਕਸੀਅਨ ਸਾਹਿਬ ਨੇ ਵੀ ਆ ਕੇ ਇਸ ਮੌਕੇ ਦੇ ਉੱਤੇ ਵ੍ਰਿਕਸ਼ਾਰੋਪਣ ਕੀਤਾ ਹੈ ਔਰ ਸਾਰਿਆਂ ਨੇ ਕਾਫੀ ਇਸ ਉਪਰਾਲੇ ਨੂੰ ਸਰਾਹਨਾ ਕੀਤੀ ਹੈ। ਪ੍ਰਾਈਮੋ ਕੈਮੀਕਲ ਲਿਮਟਿਡ ਬਿਲਕੁਲ ਪ੍ਰਤੀਬੱਧ ਹੈਗੀ ਹੈ ਐਨਵਾਇਰਮੈਂਟ ਵਾਸਤੇ ਕਿ ਅਸੀਂ ਐਨਵਾਇਰਮੈਂਟ ਨੂੰ ਲੈ ਕੇ ਜੋ ਵੀ ਸਾਡੇ ਕੋਲ ਹੋ ਪਾਇਆ ਉਪਰਾਲਾ, ਅਸੀਂ ਇਹਨੂੰ ਆਉਣ ਵਾਲੇ ਟਾਈਮ ਵਿੱਚ ਵੀ ਪੂਰਾ ਕਰਦੇ ਰਹਾਂਗੇ।